ਸੋ ਧੰਨਵਾਦ ਕਰਦੇ ਹਾਂ ਇਸ ਪਾਕਿਸਤਾਨ ਸਰਕਾਰ ਦਾ। ਪਾਕਿਸਤਾਨ ਦੇ ਵਿੱਚ ਆਪਾਂ ਐਂਟਰ ਹੋ ਗਏ ਹਾਂ। Thank you.
Kartarpur ਕਰਤਾ ਵਸੇ ਸੰਤਨ ਕੇ। ਹਾਂਜੀ, ਪਰ ਅੱਜ ਕਰਤਾਰਪੁਰ ਸਾਹਿਬ ਲੰਗਰ ਦੇ ਜਿਹੜੇ ਪ੍ਰਸ਼ਾਦੇ ਛਕੋਗੇ ਨਾ, ਉਹ ਪ੍ਰਸ਼ਾਦਿਆਂ ਦੀ ਕਣਕ ਮੇਰੇ ਪਾਤਸ਼ਾਹ ਦੇ ਉਹਨਾਂ ਖੇਤਾਂ ਚੋਂ ਲਈ ਜਿੱਥੇ ਅਠਾਰਾਂ ਸਾਲ ਪਾਤਸ਼ਾਹ ਨੇ ਹਲ ਵਾਹੇ। ਤੇ ਜਿਹੜਾ ਜਲ ਛਕੋਗੇ ਉਹਨਾਂ ਖੂਹਾਂ ਦਾ ਹੈ ਜਿਨ੍ਹਾਂ ਖੂਹਾਂ ਤੋਂ ਪਾਤਸ਼ਾਹ ਨੇ ਆਪਣੇ ਖੇਤਾਂ ਨੂੰ ਪਾਣੀ ਦਿੱਤਾ। ਸੋ ਉਸ ਨਿੱਘੀ ਗੋਦ ਵਿੱਚ ਬੈਠ ਕੇ ਆਪਣੀ ਹਾਜ਼ਰੀ ਲਗਵਾਈਏ ਤੇ ਦਸ਼ਮੇਸ਼ ਪਿਤਾ ਜੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਸੱਚੇ ਪਾਤਸ਼ਾਹ, ਬਹੁਤ ਖੁਸ਼ੀ ਮਹਿਸੂਸ ਹੋਈ ਆ ਪਾਕਿਸਤਾਨ ਦੇ ਵਿੱਚ ਐਂਟਰ ਹੋ ਕੇ। ਸੋ ਧੰਨਵਾਦ ਕਰਦੇ ਹਾਂ ਇਸ ਪਾਕਿਸਤਾਨ ਸਰਕਾਰ ਦਾ ਵੀ, ਇੰਡੀਆ ਦਾ ਵੀ, ਜਿਨ੍ਹਾਂ ਨੇ ਸਾਨੂੰ ਇਸ ਮੁਲਕ ਦੇ ਵਿੱਚ ਆਉਣ ਦਾ ਮੌਕਾ ਦਿੱਤਾ। ਸੋ welcome ਜੀ, ਪਾਕਿਸਤਾਨ ਦੇ ਵਿੱਚ ਆਪਾਂ ਐਂਟਰ ਹੋ ਗਏ ਹਾਂ। Thank you, ਧੰਨਵਾਦ। ਸਭ ਤੋਂ ਜ਼ਿਆਦਾ ਧੰਨਵਾਦ ਮੈਂ ਆਪਣੇ ਵੱਡੇ ਬਾਈ ਜਸਪਾਲ ਜੀ ਦਾ ਕਰਦਾ ਤੇ ਉਸ ਤੋਂ ਬਾਅਦ ਧੰਨਵਾਦ ਕਰਦਾ ਮੈਂ ਆਪਣੇ ਸਰਦਾਰ ਸਾਹਿਬ ਮੱਕੜ ਜੀ ਹੋਣਾ ਦਾ ਤੇ ਸ਼ੰਕਰ ਲਾਲ ਜੀ ਹੋਣਾ ਦਾ, ਜਿਨ੍ਹਾਂ ਨੇ ਸਾਨੂੰ ਪਾਕਿਸਤਾਨ ਆਉਣ ਦਾ ਮੌਕਾ ਦਿੱਤਾ। ਤੇ ਜੀ ਆਪਾਂ ਬੈਠਣ ਜਾ ਰਹੇ ਹਾਂ ਪਾਕਿਸਤਾਨ ਬੱਸ ਦੇ ਅੰਦਰ। ਚਲੋ ਵੀ ਚਲੋ।
ਚਲੋ ਜੀ, ਚਲੋ।
ਵੀਰੇ ਥੋੜਾ ਘੁੰਮ, ਕਿਤੇ ਚੱਕਰ ਹੀ ਨਾ ਆ ਜਾਂਦੇ ਨਾ।
ਹਾਂ, ਹੋਰ ਜੀ ਕੀ ਹਾਲ ਚਾਲ ਨੇ ਜਨਾਬ? ਠੀਕ ਠਾਕ ਹੋ ਜੀ?
ਧੰਨ ਬਾਬਾ ਨਾਨਕ, ਧੰਨ ਬਾਬਾ ਨਾਨਕ।
ਇਹਨੇ ਆਪਣੇ ਡਰਾਈਵਰ ਸਾਹਿਬ, ਕੀ ਸ਼ੁਭ ਨਾਮ ਹੈ ਜੀ ਆਪਣਾ?
ਇਹਨਾਂ।
ਉਸਮਾਨ ਅਲੀ ਵੀਰੇ।
ਉਸਮਾਨ ਅਲੀ ਆਪਣੇ ਡਰਾਈਵਰ ਸਾਹਿਬ ਨੇ ਆਪਾਂ ਨੂੰ ਲੈ ਕੇ ਜਾਣਗੇ ਪਾਕਿਸਤਾਨ ਤੇ ਇਹ ਪੂਰੀ ਸੰਗਤ ਆਪਣੇ ਨਾਲ ਜਿਹੜੀ ਪਾਕਿਸਤਾਨ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾ ਰਹੇ ਨੇ।
ਤੇ ਨਿਕੇਤ ਨਾਬਰੀਆ ਬਸ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪੂਨਾ ਸੇ ਹੈ।
ਤੇ ਨਿਕੇਤ ਨਾਬਰੀਆ ਹੈ, ਵੱਡੇ ਆਦਮੀ ਹੈ।
ਰੋਜ਼ ਕੇ ਗਿਆਰਾਂ ਗਿਆਰਾਂ ਮਿੰਟ।
ਹਾਂਜੀ, ਆਪਾਂ ਆ ਗਏ ਆ ਬੱਸ ਦੇ ਅੰਦਰ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਬਾਬਾ ਨਾਨਕ ਕਰੇ ਜਿਹੜੀਆਂ ਸਰਹੱਦਾਂ ਨੇ, ਹੱਦਾਂ ਬਣੀਆਂ ਹੋਈਆਂ ਨੇ, ਕਿਤੇ ਖਤਮ ਹੋ ਜਾਣ, ਸਾਡਾ ਮੁਲਕ ਇੱਕ ਹੋ ਜਾਵੇ ਤਾਂ ਕਿੰਨਾ ਚੰਗਾ ਹੋ ਜੇ। ਵਾਹਿਗੁਰੂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ।
ਪਿੱਛੇ ਰਹੀ ਆਪਣੀ ਉਹ ਬੱਸ ਜਿਹਦੇ ਤੋਂ ਆਪਾਂ ਆਏ ਸੀਗੇ, ਹੁਣ ਆਪਾਂ ਅੱਗੇ ਜਾ ਰਹੇ ਹਾਂ। ਲਓ ਜੀ, ਪਾਕਿਸਤਾਨ ਇਮੀਗ੍ਰੇਸ਼ਨ ਸਕਸੈਸਫੁਲ ਡਨ ਹੋ ਗਿਆ। ਸੋ ਅੱਗੇ ਆਪਾਂ ਨੂੰ ਬੱਸ ਲੈਣ ਵਾਸਤੇ ਖੜੀ ਹੋਈ ਹੈ। ਇਸ ਤੋਂ ਬਾਅਦ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਵਾਸਤੇ ਜਾ ਰਹੇ ਹਾਂ, ਜੋ ਮੇਰੇ ਬੈਕ ਸਾਈਡ ਤੇ ਬੱਸ ਦਿਖਾਈ ਦੇ ਰਹੀ ਹੈ, ਇਹ ਜਾ ਰਹੀ ਹੈ ਪਾਕਿਸਤਾਨ ਸ਼੍ਰੀ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ। ਲਓ ਜੀ, ਆਪਾਂ ਬੈਠ ਗਏ ਹਾਂ ਪਾਕਿਸਤਾਨ ਦੀ ਬੱਸ ਦੇ ਵਿੱਚ, ਹੁਣ ਰਵਾਨਾ ਹੋਵਾਂਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਉਹ ਮੈਪ ਦੇ ਥਰੂ ਵੀ ਤੁਹਾਨੂੰ ਦੱਸਿਆ ਜਾ ਰਿਹਾ ਗੁਰਦੁਆਰਾ ਸਾਹਿਬ ਦਿਖਾਈ ਜਾ ਰਹੀ ਹੈ। ਹੁਣ ਕਿੰਨਵੀਂ ਕਿੰਨਵੀਂ ਵਾਰ ਜਾ ਰਹੇ ਹੋ? ਸੈਕਿੰਡ ਵਾਰ ਜਾ ਰਹੇ ਹੋ, ਪਰ ਮੈਂ ਪਹਿਲੀ ਵਾਰ ਜਾ ਰਿਹਾ। ਇਹ ਬੱਚੇ ਦੂਜੀ ਵਾਰ ਜਾ ਰਹੇ ਨੇ, ਬਹੁਤ ਕਰਮਾਂ ਵਾਲੇ ਨੇ ਜਿਹੜੇ ਦੂਜੀ ਵਾਰ ਜਾ ਰਹੇ ਨੇ। ਚਲੋ, ਥੋੜਾ ਪਰਮਾਤਮਾ ਦੇ ਧਿਆਨ ਦੀ ਗੱਲ ਹੁੰਦੀ ਆ, ਜਦੋਂ ਵੀ ਪਰਮਾਤਮਾ ਨੇ ਸੰਜੋਗ ਬਣਾਉਣਾ ਜਾਂ ਜਦੋਂ ਵੀ ਆਪਣਾ ਟਾਈਮ ਲੱਗਣਾ, ਉਦੋਂ ਹੀ ਪਰਮਾਤਮਾ ਨੇ ਆਪਾਂ ਨੂੰ ਲੈ ਕੇ ਜਾਣਾ। ਸੋ ਮੇਰੇ ਨਾਲ ਦੇ ਰਸਤੇ ਵੱਲ। ਇਹ ਹੈ ਜੀ ਪਾਕਿਸਤਾਨ ਦੀ ਧਰਤੀ, ਜਿਸ ਨੂੰ ਆਪਾਂ ਮੋਬਾਈਲਾਂ ਦੇ ਉੱਪਰ ਦੇਖਦੇ ਹੁੰਦੇ ਸੀ, ਅੱਜ ਉਸ ਧਰਤੀ ਦੇ ਉੱਪਰ ਆਪਾਂ ਵੀ ਕਦਮ ਰੱਖ ਲਏ ਨੇ। ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਆਪਾਂ ਪਾਕਿਸਤਾਨ ਦੇ ਵਿੱਚ ਐਂਟਰ ਹੋ ਗਏ ਹਾਂ। ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੈਗੀ ਆ ਦਰਸ਼ਨ ਡਿਊਟੀ। ਇੱਥੇ ਆਪਣੀ ਬੱਸ ਹੋ ਗਈ ਪਾਰਕ। ਆਪਾਂ ਜਾਵਾਂਗੇ ਹੁਣ ਬੱਸ ਤੋਂ ਨੀਚੇ ਤੇ ਗੁਰਦੁਆਰਾ ਸਾਹਿਬ ਲਈ ਹੁੰਦੇ ਆ ਰਵਾਨਾ। Welcome ਜੀ, welcome. ਆਪਾਂ ਪਹੁੰਚ ਗਏ ਹਾਂ ਦਰਬਾਰ ਸਾਹਿਬ ਸ਼੍ਰੀ ਕਰਤਾਰਪੁਰ ਸਾਹਿਬ ਦੇ ਵਿੱਚ ਆਪਾਂ ਐਂਟਰ ਹੋਣ ਜਾ ਰਹੇ ਹਾਂ। ਇਹ ਸਾਹਮਣੇ ਹੈਗਾ ਆਪਣਾ ਦਰਸ਼ਨਾ ਡਿਊਟੀ, ਦਰਸ਼ਨੀ ਡਿਊਟੀ। ਸੋ ਗਾਈਡ ਸਭ ਕੁਛ ਆਪਾਂ ਨੂੰ ਨਿਰਦੇਸ਼ ਦੇਣਗੇ।
ਤੇ ਪਹਿਲੀ ਗੱਲ ਆ, ਤੁਹਾਡੀ ਅੰਦਰ ਹੁਣ ਚੈਕਿੰਗ ਕੋਈ ਨਹੀਂ ਹੋਣੀ। ਆਪਣੇ ਡਾਕੂਮੈਂਟਸ, ਪਾਸਪੋਰਟ ਜਿਹੜੇ ਨੇ ਤੁਸੀਂ ਆਪਣੇ ਕੋਲ ਸਾਂਭ ਕੇ ਰੱਖਣੇ ਨੇ, ਇਹਨਾਂ ਦੇ ਅੰਦਰ ਵੀ ਕੋਈ ਲੋੜ ਨਹੀਂ। ਤੇ ਆਹ ਜਿਹੜੇ ਤੁਹਾਨੂੰ ਕਾਰਡ ਦਿੱਤੇ ਹੋਏ ਨੇ, ਇਹ ਕਾਰਡ ਇਸੇ ਤਰ੍ਹਾਂ ਤੁਸੀਂ ਗਲੇ 'ਚ ਇਹਨਾਂ ਨੂੰ ਪਾ ਕੇ ਰੱਖਣਾ, ਇਹਨਾਂ ਨੂੰ ਪਾਕਟ ਜਾਂ ਪਰਸ 'ਚ ਨਹੀਂ ਪਾਉਣਾ।
ਹਾਂਜੀ, ਦਰਸ਼ਨਾ ਡਿਊਟੀ ਤੋਂ ਅੰਦਰ ਜਾ ਕੇ ਆਪਾਂ ਰਾਈਟ ਹੈਂਡ ਦੇਖਾਂਗੇ। ਇਸ ਜਗ੍ਹਾ ਤੇ ਤੁਸੀਂ ਜੋੜੇ ਜਮ੍ਹਾਂ ਕਰਵਾ ਸਕਦੇ ਹੋ। ਇੱਥੋਂ ਜੋੜੇ ਜਮ੍ਹਾਂ ਕਰਵਾ ਕੇ ਸਾਹਮਣੇ ਬਿਲਕੁਲ ਹੀ ਤੁਸੀਂ ਲੰਗਰ ਦੀ ਜੋ ਵੀ ਰਸਦ ਲੈ ਕੇ ਆਏ ਹੋ, ਇਸ ਜਗ੍ਹਾ ਤੇ ਜਮ੍ਹਾਂ ਕਰਵਾ ਸਕਦੇ ਹੋ। ਸੋ ਜੋੜੇ ਜਮ੍ਹਾਂ ਕਰਵਾਉਣ ਤੋਂ ਬਾਅਦ ਬੈਕ ਸਾਈਡ ਆਵਾਂਗੇ, ਇਸ ਜਗ੍ਹਾ ਤੇ ਆਪਾਂ ਹੈਂਡ ਵਾਸ਼ ਕਰ ਸਕਦੇ ਹਾਂ। ਸੋ ਸੰਗਤ ਨੂੰ ਬੇਨਤੀ ਹੈ ਕਿ ਮਰਿਆਦਾ ਬਣਾ ਕੇ ਹੀ ਰੱਖਣਾ।
ਹੁਣ ਆਪਾਂ ਚੱਲਾਂਗੇ, ਜੋ ਵੀ ਲੰਗਰ ਦੀ ਰਸਦ ਹੈਗੀ ਆ ਉਹ ਜਮ੍ਹਾਂ ਕਰਵਾਵਾਂਗੇ। ਇਸ ਜਗ੍ਹਾ ਪਾਣੀ ਦਾ ਡਿਸਪੈਂਸਰ ਲੱਗਾ ਹੋਇਆ, ਅਗਰ ਕਿਸੇ ਨੇ ਪਾਣੀ ਦੀ ਜ਼ਰੂਰਤ ਹੈ ਤਾਂ ਪਾਣੀ ਵੀ ਲੈ ਸਕਦਾ। ਇਸ ਜਗ੍ਹਾ ਤੇ ਜੀ ਆਪਾਂ ਲੰਗਰ ਦੀ ਜੋ ਰਸਦ ਲਿਆਈ ਸੀ ਜਮ੍ਹਾਂ ਕਰਵਾ ਦਿੱਤੀ ਹੈ। ਹਾਂਜੀ, ਲੰਗਰ ਦੀ ਰਸਦ ਜਮ੍ਹਾਂ ਕਰਵਾ ਕੇ ਆਪਾਂ ਪਹੁੰਚ ਚੁੱਕੇ ਹਾਂ, ਸਰੋਵਰ ਵਾਲੀ ਸਾਈਡ ਨੂੰ ਜਾ ਰਹੇ ਹਾਂ। ਸਰੋਵਰ ਦੇ ਵਿੱਚ ਆਪਾਂ ਪੰਜ ਇਸ਼ਨਾਨ ਕਰਾਂਗੇ, ਉਸ ਤੋਂ ਬਾਅਦ ਆਪਾਂ ਜਾਵਾਂਗੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ, ਆਪਾਂ ਐਂਟਰ ਹੋਵਾਂਗੇ, ਮੱਥਾ ਟੇਕਾਂਗੇ। ਇਸ ਸਾਈਡ ਪਹੁੰਚ ਗਏ ਹਾਂ ਜੀ ਆਪਾਂ ਸਰੋਵਰ ਵਾਲੀ ਸਾਈਡ। ਇਹ ਸਰੋਵਰ ਜਿਹੜਾ ਹੈਗਾ ਜੈਂਟਸ ਵਾਸਤੇ ਹੈ। ਇੱਥੇ ਆਪਾਂ ਦਰਸ਼ਨ ਕਰਦੇ ਹਾਂ ਜੀ ਸਰੋਵਰ ਦੇ। ਪੰਜ ਇਸ਼ਨਾਨਾਂ ਜਾਂ ਤੁਸੀਂ ਇਸ਼ਨਾਨ ਵੀ ਕਰ ਸਕਦੇ ਹੋ ਇੱਥੇ। ਹਾਂਜੀ, ਆਪਾਂ ਸਰੋਵਰ ਤੋਂ ਇਸ਼ਨਾਨ ਕਰਕੇ, ਮੈਂ ਪੰਜ ਇਸ਼ਨਾਨ ਕੀਤੇ, ਬਾਈ ਨੇ ਇਸ਼ਨਾਨ ਕੀਤਾ ਹੋਇਆ, ਤੇ ਆਪਾਂ ਹੁਣ ਜਾ ਰਹੇ ਹਾਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਐਂਟਰ ਹੋਣ। ਇਹ ਸੰਗਤ ਨਾਲ ਦੀ ਆ, ਸਾਰੇ ਕਹਿੰਦੇ ਵੀ ਅਸੀਂ ਲੇਟ ਹੋ ਗਏ ਆ, ਉਹ ਕਹਿੰਦੇ ਵੀ ਆਪਣੇ ਨਾਲ ਦੇ ਵੀ ਚਲੇ ਗਏ ਆ। ਸੋ ਆਪਾਂ ਵੀ ਕਰਦੇ ਦਰਸ਼ਨ ਵਾਹਿਗੁਰੂ ਦੇ। ਲਓ ਜੀ, ਕਰੋ ਦਰਸ਼ਨ ਸਾਰੇ। ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ, ਪਾਕਿਸਤਾਨ।
ਆਪਣੀਆਂ ਸਮੂਹ ਸੰਗਤਾਂ ਦੀਆਂ ਅਰਦਾਸਾਂ, ਬੇਨਤੀਆਂ, ਜੋਦੜੀਆਂ ਤੇ ਪ੍ਰਵਾਨ ਕਰੋ। ਆਪਣੀਆਂ ਸੰਗਤਾਂ ਦੇ ਕਾਰਜ ਰਾਸ ਕਰੋ।
ਇਹ ਇਮਾਰਤ ਹੈ ਜੀ ਗੁਰਦੁਆਰਾ
ਦਾ ਨਾਸ਼ ਕਰੋ।
ਦਰਬਾਰ ਸਾਹਿਬ ਕਰਤਾਰਪੁਰ।
ਸਾਹਿਬ।
ਨਾਮ ਦੀਆਂ ਦਾਤਾਂ, ਗੁਰਸਿੱਖੀ ਜੀਵਨ, ਬਾਣੀ ਤੇ ਬਾਣੀ ਪਿਤਾ ਜੀ ਜੋਦੜੀ ਹੈ।
ਮੇਰੇ ਮੱਥੇ ਤੇ ਵੀ ਬਣਾ ਦਿਓ।
ਇਸ ਟਾਈਮ ਆਪ।
ਇਸ ਜਗ੍ਹਾ ਤੋਂ ਆਪਾਂ ਐਂਟਰ ਹੋਵਾਂਗੇ, ਇਸ ਦਰਬਾਰ ਤੋਂ। ਦਰਬਾਰ ਹਾਲ ਦੇ ਵਿੱਚ ਆਪਾਂ ਐਂਟਰ ਹੋਵਾਂਗੇ। ਜੀ, ਆਪਾਂ ਐਂਟਰ ਹੋਣ ਜਾ ਰਹੇ ਹਾਂ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ। ਇਸ ਜਗ੍ਹਾ ਤੋਂ ਉੱਪਰ ਦਰਬਾਰ ਸਾਹਿਬ ਬਣਿਆ ਹੋਇਆ ਹੈ।
ਸੁਖ ਅਟਲ ਗੁਰ ਸੇਵੀਐ, ਸਹਿਜ ਸੁਭਾਏ ਦਰਸ਼ਨ ਪਰਸੀਐ ਹੋਵੈ ਸਿਫਤ।
ਜਿਸ ਧਰਤੀ ਦੇ ਕਣ ਕਣ ਦੇ ਅੰਦਰ ਮੇਰੇ ਗੁਰੂ ਸਾਹਿਬ ਸਮਾਏ ਹੋਏ ਹਨ, ਉਹ ਧਰਤੀ ਜਿੱਥੇ ਅਠਾਰਾਂ ਸਾਲ ਮੇਰੇ ਪਾਤਸ਼ਾਹ ਦਾ ਪਸੀਨਾ ਡੁੱਲਿਆ ਹੋਇਆ ਹੈ, ਉਸ ਧਰਤੀ ਤੇ ਪਹੁੰਚ ਕੇ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਨਿੱਘੀ ਗੋਦ, ਉਹ ਗੋਦ ਜਿੱਥੇ ਮੇਰੇ ਪਾਤਸ਼ਾਹ ਖੁਦ ਅਠਾਰਾਂ ਸਾਲ ਇਸੇ ਹੀ ਤਰ੍ਹਾਂ ਸੰਗਤ ਨੂੰ ਨਾਮ ਬਾਣੀ ਨਾਲ ਜੋੜਦੇ ਸਨ। ਉਹ ਨਿੱਘੀ ਗੋਦ ਜਿੱਥੇ ਮੇਰੇ ਪਾਤਸ਼ਾਹ ਖੁਦ ਅੰਮ੍ਰਿਤ ਵੇਲੇ ਅਠਾਰਾਂ ਸਾਲ ਆਸਾ ਦੀ ਵਾਰ ਗਾਇਨ ਕਰਦੇ ਸਨ। ਉਹ ਨਿੱਘੀ ਗੋਦ ਜਿੱਥੇ ਮੇਰੇ ਪਾਤਸ਼ਾਹ ਅਠਾਰਾਂ ਸਾਲ ਖੁਦ ਸੰਧਿਆ ਵੇਲੇ ਸੋਤਰ ਦਾ ਪਾਠ ਗਾਇਨ ਕਰਦੇ ਸਨ, ਆਰਤੀ ਗਾਇਨ ਕਰਦੇ ਸਨ। ਉਸ ਨਿੱਘੀ ਗੋਦ ਵਿੱਚ ਬੈਠ ਕੇ ਆਪਣੀ ਹਾਜ਼ਰੀ ਲਗਵਾਈਏ ਤੇ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕਾ ਖਾਲਸਾ, ਫਤਿਹ।
ਸਭ ਤੋਂ ਪਹਿਲਾਂ ਪਾਤਸ਼ਾਹ ਦੇ ਪਾਵਨ ਪਵਿੱਤਰ ਸਥਾਨ ਤੇ ਪਹੁੰਚਣ ਤੇ ਆਪ ਜੀ ਨੂੰ ਪਾਕਿਸਤਾਨ ਦੀ ਸਰਕਾਰ ਵੱਲੋਂ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਗੁਰੂ ਘਰ ਦੇ ਦਾਸਿਆਂ ਬੱਚਿਆਂ ਵੱਲੋਂ ਹੱਥ ਜੋੜ ਕੇ ਜੀ ਆਇਆਂ ਕਹਿੰਦੇ ਹਾਂ, welcome ਕਰਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪ ਜੀ ਬਹੁਤ ਭਾਗਾਂ ਵਾਲੇ ਹੋ, ਕਿਉਂਕਿ ਜਿਸ ਦਿਨ ਗੁਰਸਿੱਖ ਦੇ ਘਰ ਬੱਚਾ ਪੈਦਾ ਹੁੰਦਾ ਹੈ, ਉਸ ਉਸ ਦਿਨ ਉਸ ਬੱਚੇ ਦੇ ਕੰਨ ਦੇ ਅੰਦਰ ਜੋ ਪਹਿਲੀ ਅਰਦਾਸ, ਜੋ ਪਹਿਲੀ ਆਵਾਜ਼ ਪੈਂਦੀ ਹੈ, ਉਹ ਹੈ ਕਿ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਉਹ ਭਾਵੇਂ ਸਾਡੇ ਤੋਂ ਪਹਿਲੀਆਂ ਜਿਹੜੀ ਜਨਰੇਸ਼ਨ ਚਲੇ ਗਈਆਂ ਹਨ, ਉਹਨਾਂ ਦਾ ਵੀ ਇਹੀ ਨੇਮ ਸੀ। ਉਹ ਭਾਵੇਂ ਆਪਾਂ ਹੈਗੇ ਆ, ਉਹ ਭਾਵੇਂ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਸਭ ਦਾ ਇਹੀ ਇੱਕ ਨੇਮ ਹੈ, ਸਭ ਦੀ ਇੱਕ ਇਹੀ ਰੀਤ ਹੈ। ਉਹੀ ਅਰਦਾਸ ਆਪ ਜੀ ਦੇ ਕੰਨ 'ਚ ਵੀ ਪਈ। ਫਿਰ ਜਿਸ ਦਿਨ ਆਪ ਜੀ ਨੇ ਹੋਸ਼ ਸੰਭਾਲਿਆ ਹੋਵੇਗਾ, ਉਸ ਦਿਨ ਤੋਂ ਲੈ ਕੇ ਅੱਜ ਤੱਕ ਆਪ ਜੀ ਇਹੀ ਅਰਦਾਸ, ਇਹੀ ਬੇਨਤੀ, ਇਹੀ ਜੋਗਤੀ ਕਰਦੇ ਰਹੇ। ਔਰ ਖਾਸ ਕਰਕੇ ਅੱਜ ਤੋਂ ਪੰਜ ਸਾਲ ਪਹਿਲੇ ਨੌ ਨਵੰਬਰ ਦੋ ਹਜ਼ਾਰ ਉੱਨੀ ਨੂੰ ਜਿਸ ਦਿਨ ਇਹ ਲਾਂਘਾ ਖੁੱਲਿਆ ਹੋਏਗਾ ਨਾ, ਉਸ ਦਿਨ ਤੋਂ ਲੈ ਕੇ ਅੱਜ ਤੱਕ ਇਸ ਲਾਂਘੇ ਤੋਂ ਗੁਜ਼ਰਦੀ ਹੋਈ ਸੰਗਤ ਨੂੰ ਜਦ ਦੇਖਦੇ ਹੋਵੋਗੇ, ਸੋਸ਼ਲ ਮੀਡੀਆ ਦੇਖਦੇ ਹੋਵੋਗੇ, ਉਸ ਸੰਗਤ ਕੋਲੋਂ ਗੁਰੂ ਘਰ ਦੀ ਸਿਫਤ ਸਲਾਹ ਸੁਣਦੇ ਹੋਵੋਗੇ, ਤੇ ਆਪ ਜੀ ਦੀਆਂ ਅਰਦਾਸਾਂ, ਉਹ ਬੇਨਤੀਆਂ ਤੇ ਉਹ ਜੋਦੜੀਆਂ ਲੱਖਾਂ ਤੇ ਕਰੋੜਾਂ ਵਾਰ ਵਧਦੀਆਂ ਹੋਣਗੀਆਂ। ਫਿਰ ਆਪ ਜੀ ਆਪਣੇ ਗਰੀਬ ਨਵਾਜ਼ ਪਿਤਾ ਅੱਗੇ ਸਵਾਲ ਰੱਖਦੇ ਹੋਵੋਗੇ, ਪਾਤਸ਼ਾਹ ਨੂੰ ਪੁੱਛਦੇ ਹੋਵੋਗੇ, ਰੋਂਦੀਆਂ ਅੱਖਾਂ ਨਾਲ ਪੁੱਛਦੇ ਹੋਵੋਗੇ ਕਿ ਪਾਤਸ਼ਾਹ, ਇੰਨੀ ਸੰਗਤ ਆਪ ਜੀ ਦਰ ਤੇ ਜਾ ਰਹੀ ਹੈ, ਇੰਨੀ ਸੰਗਤ ਨੂੰ ਬੁਲਾਵਾ ਦੇ ਰਹੇ ਹੋ, ਕਿ ਕਦੀ ਵਡਭਾਗਾ ਸਮਾਂ ਆਏਗਾ ਕਿ ਸਾਨੂੰ ਵੀ ਗਲਵੱਕੜੀ ਲਓਗੇ, ਸਾਨੂੰ ਵੀ ਇਸ ਲਾਂਘੇ ਤੋਂ ਗੁਜ਼ਰ ਕੇ ਆਪਣੇ ਦਰ ਦੇ ਦਰਸ਼ਨ ਕਰਾਉਣ ਦਾ ਵਡਭਾਗਾ ਸਮਾਂ ਬਖਸ਼ੋਗੇ? ਕੀ ਕਦੀ ਸਾਨੂੰ ਵੀ ਉਸ ਧਰਤੀ ਤੇ ਦਰਸ਼ਨ ਬਖਸ਼ੋਗੇ ਜਿੱਥੇ ਆਪ ਜੀ ਨੇ ਆਪਣੇ ਜੀਵਨ ਦਾ ਸਭ ਤੋਂ ਲੰਬਾ ਸਮਾਂ ਬਤੀਤ ਕੀਤਾ, ਜਿੱਥੇ ਆਪ ਜੀ ਨੇ ਗੁਰੂਆਂ ਦੀ ਰੀਤ ਚਲਾਈ, ਜਿੱਥੇ ਆਪ ਜੀ ਜੋਤੀ ਜੋਤ ਸਮਾਏ? ਤੇ ਅੱਜ ਸਾਰੀਆਂ ਅਰਦਾਸਾਂ, ਬੇਨਤੀਆਂ, ਜੋਦੜੀਆਂ ਮੇਰੇ ਪਾਤਸ਼ਾਹ ਨੇ ਆਪਣੇ ਦਰ ਤੇ ਪ੍ਰਵਾਨ ਕੀਤੀਆਂ, ਆਪ ਜੀ ਨੂੰ ਗਲਵੱਕੜੀ ਲਿਆ। ਅੱਜ ਆਪ ਜੀ ਸਰੀਰਕ ਤੌਰ ਤੇ ਜ਼ੀਰੋ ਲਾਈਨ ਜ਼ਰੂਰ ਕ੍ਰਾਸ ਕਰਕੇ ਆਏ ਹੋ, ਸਰੀਰਕ ਤੌਰ ਤੇ ਜ਼ਰੂਰ ਪਾਤਸ਼ਾਹ ਦੀ ਹਜ਼ੂਰੀ ਬੈਠੇ ਹੋ, ਪਰ ਜੋ ਵੀਜ਼ਾ ਤੇ ਜੋ ਮੋਹਰ ਤੇ ਜੋ ਸਟੈਂਪ ਹੈ ਨਾ, ਉਹ ਦੁਨਿਆਵੀ ਨਹੀਂ ਹੈ, ਕਿਉਂਕਿ ਦੁਨਿਆਵੀ ਤੌਰ ਤੇ ਨਾ ਆਪ ਜੀ ਨੇ ਪਾਕਿਸਤਾਨ ਨਾ ਆਪ ਜੀ ਨੇ ਪਾਕਿਸਤਾਨ ਦੀ ਐਮਬੈਸੀ ਨਾਲ ਸੰਪਰਕ ਕੀਤਾ ਹੈ, ਨਾ ਪਾਸਪੋਰਟ ਤੇ ਕੋਈ ਮੋਹਰ ਹੈ, ਨਾ ਵੀਜ਼ਾ ਹੈ, ਪਰ ਫਿਰ ਵੀ ਭਾਰਤ ਤੋਂ ਪਾਕਿਸਤਾਨ ਬੈਠੇ ਹੋ। ਫਿਰ ਕੋਈ ਨਾ ਕੋਈ ਬਖਸ਼ਿਸ਼, ਕੋਈ ਨਾ ਕੋਈ ਮੋਹਰ, ਕੋਈ ਨਾ ਕੋਈ ਵੀਜ਼ਾ ਤੇ ਹੋਏਗਾ। ਤੇ ਉਹ ਮੋਹਰ ਜੋ ਵੀਜ਼ਾ ਤੇ ਬਖਸ਼ਿਸ਼ ਕਿਹੜੀ ਹੈ? ਉਹ ਬਖਸ਼ਿਸ਼ ਹੈ ਮੇਰੇ ਪਾਤਸ਼ਾਹ ਦੀ ਨਜ਼ਰ, ਉਹ ਬਖਸ਼ਿਸ਼ ਹੈ ਮੇਰੇ ਪਾਤਸ਼ਾਹ ਦੀ ਨਜ਼ਰ, ਕਿਉਂਕਿ ਮੇਰੇ ਪਾਤਸ਼ਾਹ ਦੀ ਜਿਸ ਤੇ ਨਜ਼ਰ ਹੋ ਜਾਵੇ ਤੇ ਜਿਸ ਤੇ ਨਜ਼ਰ ਹੋ ਜਾਵੇ ਨਾ, ਉਹ ਵਲੀ ਕੰਧਾਰੀ ਦਾ ਪੱਥਰ ਮੋਮ ਹੋ ਜਾਂਦਾ ਹੈ, ਉਹ ਕੌੜੇ ਮਿੱਠੇ ਮਿੱਠੇ ਹੋ ਜਾਂਦੇ ਹਨ, ਸਿਰਫ ਨਜ਼ਰ ਪੈ ਜਾਵੇ, ਸਿਰਫ ਨਜ਼ਰ ਪੈ ਜਾਵੇ। ਅੱਜ ਉਹੀ ਨਜ਼ਰ ਤੇ ਉਹੀ ਨਜ਼ਰ ਆਪ ਜੀ ਤੇ ਪਈ। ਤੇ ਸ਼ਾਮ ਨੂੰ ਜਦੋਂ ਤੁਸੀਂ ਅੱਜ ਹੁਣ ਦੁਪਹਿਰੀ ਲੰਗਰ ਛਕੋਗੇ ਨਾ ਬਾਤ ਕਰਤਾਰਪੁਰ ਸਾਹਿਬ, ਤੇ ਸ਼ਾਮ ਨੂੰ ਜਦੋਂ ਆਪਣੇ ਪਰਿਵਾਰਾਂ 'ਚ ਬੈਠ ਕੇ ਲੰਗਰ ਛਕੋਗੇ ਨਾ, ਤੇ ਇੰਝ ਹੀ ਲੱਗੇਗਾ ਜਿਵੇਂ ਸੁਪਨਾ ਦੇਖ ਕੇ ਆਏ ਹਾਂ, ਜਿਵੇਂ ਖੁਆਬ ਸੀ। ਇਹ ਕਿਵੇਂ ਹੋ ਸਕਦਾ ਕਿ ਦਿਨੇ ਦਿਨੇ ਆਪਾਂ ਪਾਕਿਸਤਾਨ ਗਏ, ਕਰਤਾਰਪੁਰ ਸਾਹਿਬ ਗਏ, ਲੰਗਰ ਛਕਿਆ, ਹਾਜ਼ਰੀ ਭਰੀ ਤੇ ਸ਼ਾਮ ਨੂੰ ਫਿਰ ਆਪਣੇ ਪਰਿਵਾਰ ਨੂੰ। ਇਹ ਅਨਹੋਣੀ ਹੈ ਜੋ ਮੇਰੇ ਪਾਤਸ਼ਾਹ ਨੇ ਆਪ ਜੀ ਵਾਸਤੇ ਹੋਣੀ ਸਮਝਦੇ ਹੋ। ਜੋ ਮੋਹਰ ਕਿਹੜੀ ਲਗਾਈ, ਉਹ ਵੀਜ਼ਾ ਕਿਹੜਾ ਲਗਾਇਆ, ਅਸਲ ਕੋਈ ਨਾ ਕੋਈ ਵੀਜ਼ਾ ਤਾਂ ਹੋਏਗਾ ਨਾ। ਜੋ ਮੋਹਰ ਹੈ ਕਰਤਾਰਪੁਰ ਕਰਤਾ ਵਸੇ ਸੰਤਨ ਕੇ। ਅੱਜ ਜੋ ਮੋਹਰ ਲੱਗੀ ਸਾਰੇ ਰਸਤੇ ਖੁੱਲ ਗਏ। ਤੇ ਅੱਜ ਆਪ ਜੀ ਆਪਣੇ ਪਾਤਸ਼ਾਹ ਦੇ ਜਿਸ ਧਰਤੀ ਤੇ ਬੈਠੇ ਹੋ ਨਾ, ਇਹ ਧਰਤੀ ਪੂਰੇ ਸੰਸਾਰ 'ਚ ਨਹੀਂ ਮਿਲਣੀ। ਉਹ ਕੇਵਲ ਇੱਕ ਹੀ ਧਰਤੀ ਹੈ ਕਰਤਾਰਪੁਰ ਸਾਹਿਬ ਦੀ, ਜਿੱਥੇ ਇਤਿਹਾਸ ਅਨੁਸਾਰ ਮੇਰੇ ਪਾਤਸ਼ਾਹ ਨੇ ਬਵੰਜਾ ਸਾਲ ਦਾ ਜੀਵਨ ਬਤੀਤ ਕਰਨ ਤੋਂ ਬਾਅਦ ਜਗਤ ਨੂੰ ਤਾਰਦਿਆਂ ਹੋਇਆਂ, ਸੰਸਾਰ ਦੇ ਵਿੱਚ ਠੰਡ ਵਰਤਾਉਂਦਿਆਂ ਹੋਇਆਂ, ਚਾਰੋਂ ਉਦਾਸੀਆਂ ਸਮਾਪਤ ਕਰਨ ਤੋਂ ਬਾਅਦ ਅੱਜ ਤੋਂ ਪੰਜ ਸੌ ਤਿੰਨ ਸਾਲ ਪਹਿਲਾਂ ਪੰਦਰਾਂ ਸੌ ਇੱਕੀ ਦੇ ਵਿੱਚ ਇਸ ਧਰਤੀ ਤੇ ਪਹੁੰਚ ਕੇ ਕਰਤਾਰਪੁਰ ਨਗਰ ਵਸਾਇਆ।
ਤੇ ਜੋ ਆਪਾਂ ਗੁਰਬਾਣੀ 'ਚ ਪੜ੍ਹੀਏ ਤੇ ਉਸ ਦਾ ਫਿਰ ਕੀ ਲਾਭ ਹੋਏਗਾ, ਉਸ ਧਰਤੀ ਦੀ ਕੀ ਕਿਸਮਤ ਹੋਏਗੀ। ਤਾਂ ਫਿਰ ਇੱਥੇ ਕਰਤਾਰਪੁਰ ਨਗਰ ਵਸਾਉਣ ਤੋਂ ਬਾਅਦ, ਪਿੰਡ ਵਸਾਉਣ ਤੋਂ ਬਾਅਦ ਪਾਤਸ਼ਾਹ ਨੇ ਸੰਗਤਾਂ ਨੂੰ ਤਿੰਨ ਸਾਂਝੇ ਉਪਦੇਸ਼ ਦਿੱਤੇ। ਉਹ ਕੇਵਲ ਉਪਦੇਸ਼ ਨਹੀਂ ਹੈ, ਗੁਰਸਿੱਖ ਦੀ ਜ਼ਿੰਦਗੀ ਦੀ ਹੈਡਿੰਗ ਤੇ ਬੈਠ ਹੈ, ਗੁਰਸਿੱਖ ਦੇ ਜੀਵਨ ਦਾ ਸਰਕਲ ਹੈ। ਗੁਰਸਿੱਖ ਦੀ ਜ਼ਿੰਦਗੀ ਉਹਨਾਂ ਤਿੰਨਾਂ ਹੁਕਮਾਂ ਦੇ ਅੰਦਰ ਸਮਾਈ ਹੋਈ ਹੈ। ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਔਰ ਤਿੰਨੇ ਹੀ ਉਪਦੇਸ਼ ਫਿਰ ਮੇਰੇ ਪਾਤਸ਼ਾਹ ਨੇ ਪ੍ਰੈਕਟੀਕਲੀ ਇਸ ਧਰਤੀ ਤੇ ਕਰਕੇ ਦਿਖਾਏ। ਬੇਅੰਤ ਬਾਣੀਆਂ ਉਚਾਰਨ ਕੀਤੀਆਂ, ਆਪਣੇ ਹੱਥੀਂ ਖੇਤੀਬਾੜੀ ਕੀਤੀ, ਹਲ ਵਾਹੇ ਤੇ ਆਪਣੇ ਹੱਥੀਂ ਸੰਗਤਾਂ ਨੂੰ ਲੰਗਰ ਛਕਾਏ। ਆਪ ਜੀ ਇਤਿਹਾਸ ਤੋਂ ਜਾਣਕਾਰ ਹੋਵੋਗੇ, ਕਦੀ ਉਹ ਵੀ ਸਮਾਂ ਸੀ ਕਿ ਪਾਤਸ਼ਾਹ ਦੇ ਪਿਤਾ ਜੀ ਡਾਂਟਦੇ ਸਨ, ਝਿੜਕਦੇ ਸਨ, ਥੱਪੜ ਮਾਰਦੇ ਸਨ ਕਿ ਪੁੱਤਰ ਕਹੇ ਜਾ ਕੇ ਸੱਚਾ ਤੇ ਸੁੱਚਾ ਸੌਦਾ ਕਰਕੇ ਆਇਆ ਕਰ, ਕੋਈ ਦੁਨਿਆਵੀ ਕੰਮ ਕਰਿਆ ਕਰ, ਕੋਈ ਖੇਤੀਬਾੜੀ ਕਰਿਆ ਕਰ, ਕੋਈ ਡੰਗਰ ਚਾਰਿਆ ਕਰ। ਪਰ ਉਸ ਸਮੇਂ ਮੇਰੇ ਪਾਤਸ਼ਾਹ ਦਾ ਸੱਚਾ ਤੇ ਸੁੱਚਾ ਸੌਦਾ ਕੀ ਸੀ? ਸਾਧੂਆਂ ਸੰਤਾਂ ਨੂੰ ਲੰਗਰ ਛਕਾ ਦੇਣਾ, ਲੋੜਵੰਦ ਦੀ ਲੋੜ ਪੂਰੀ ਕਰ ਦੇਣਾ। ਪਰ ਜੇ ਇੱਥੇ ਆ ਕੇ ਪਾਤਸ਼ਾਹ ਨੇ ਤਿੰਨ ਸੁਨਹਿਰੀ ਉਪਦੇਸ਼ ਦਿੱਤੇ ਨਾ, ਤੇ ਫਿਰ ਪ੍ਰੈਕਟੀਕਲੀ ਕਰਕੇ ਵੀ ਦਿਖਾਏ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਪੰਦਰਾਂ ਸੌ ਬੱਤੀ ਦੇ ਵਿੱਚ ਦੂਸਰੀ ਪਾਤਸ਼ਾਹੀ ਭਾਈ ਲਹਿਣਾ ਜੀ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਖਡੂਰ ਸਾਹਿਬ ਤੋਂ ਚੱਲ ਕੇ ਪਹਿਲੀ ਦਫਾ ਪਾਤਸ਼ਾਹ ਦੇ ਦਰਸ਼ਨਾਂ ਵਾਸਤੇ ਇਸੇ ਹੀ ਖਸਮੇ ਕਾ ਮਹਿਲ ਆਏ ਸੀ। ਤਾਂ ਫਿਰ ਅਠਾਰਾਂ ਸਤੰਬਰ ਪੰਦਰਾਂ ਸੌ ਉਨਤਾਲੀ ਇਸੇ ਹੀ ਕਰਤਾਰਪੁਰ ਸਾਹਿਬ ਦੀ ਭਾਗਾਂ ਵਾਲੀ ਧਰਤੀ ਤੇ ਭਾਈ ਲਹਿਣੇ ਤੋਂ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਬਣਾਏ। ਔਰ ਸਭ ਤੋਂ ਵੱਡਾ ਇਤਿਹਾਸ ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਇਸੇ ਹੀ ਧਰਤੀ ਤੇ ਮੇਰੇ ਗਰੀਬ ਪਿਤਾ ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆਰਾ, ਜੋਤੀ ਜੋਤ ਰਲੀ ਸੰਪੂਰਨ ਆਰਾਮ। ਔਰ ਫਿਰ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਦੇ ਸਮੇਂ ਮੁਸਲਿਮ ਵੀਰਾਂ ਦਾ ਤੇ ਸੰਗਤਾਂ ਦਾ ਝਗੜਾ ਸ਼ੁਰੂ ਹੋ ਗਿਆ। ਤਾਂ ਫੈਸਲੇ ਦੀ ਬਖਸ਼ਿਸ਼ ਲੈਣ ਵਾਸਤੇ ਜਦ ਚਾਦਰ ਉਠਾਈ ਤਾਂ ਗਰੀਬ ਨਵਾਜ਼ ਪਿਤਾ ਨਹੀਂ ਸਨ, ਫੁੱਲ ਪੈਂਦੇ ਸਨ। ਤਾਂ ਫਿਰ ਜੋ ਚਾਦਰ ਤੇ ਫੁੱਲ ਮੁਸਲਮਾਨ ਵੀਰਾਂ ਨੂੰ ਮਿਲੇ ਉਹਨਾਂ ਨੇ ਦਰਗਾਹ ਬਣਾ ਦਿੱਤੀ, ਜੋ ਸੰਗਤਾਂ ਨੂੰ ਮਿਲੇ ਉਹਨਾਂ ਨੇ ਸਮਾਧ ਬਣਾ ਦਿੱਤੀ। ਸੋ ਆਪ ਜੀ ਨੇ ਆਪਣੇ ਪਾਤਸ਼ਾਹ ਦੀਆਂ ਦੋਵੇਂ ਨਿਸ਼ਾਨੀਆਂ ਥੱਲੇ ਦਰਸ਼ਨ ਕੀਤੀਆਂ ਹਨ ਜਾਂ ਹੁਣ ਕਰੋਗੇ ਜਾ ਕੇ ਕਿ ਬਾਹਰ ਵਾਲੇ ਪਾਸੇ ਮਹਾਰਾਜ ਦੀ ਮਜ਼ਾਰ ਹੈ ਤੇ ਅੰਦਰ ਵਾਲੇ ਪਾਸੇ ਮਹਾਰਾਜ ਦੀ ਸਮਾਧ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਇਸ ਪਾਵਨ ਪਵਿੱਤਰ ਸਥਾਨ ਦਾ ਮੁੱਢਲਾ ਇਤਿਹਾਸ ਜੋ ਸਰਵਣ ਕੀਤਾ। ਸੋ ਹੁਣ ਇਸ ਤੋਂ ਉਪਰੰਤ ਪਾਕਿਸਤਾਨੀ ਸਮੇਂ ਦੇ ਮੁਤਾਬਕ ਸਾਢੇ ਬਾਰਾਂ ਹੋਏ ਹਨ।
ਪਾਕਿਸਤਾਨੀ ਸਮੇਂ ਦੇ ਮੁਤਾਬਕ ਇੱਕ ਘੰਟੇ ਵਾਸਤੇ ਡੇਢ ਵਜੇ ਤੱਕ ਔਰ ਆਪ ਜੀ ਦੇ ਸਮੇਂ ਦੇ ਮੁਤਾਬਕ ਦੋ ਵਜੇ ਤੱਕ ਕਰਤਾਰਪੁਰ ਸਾਹਿਬ ਦਾ ਹਜ਼ੂਰੀ ਰਾਗੀ ਜਥਾ ਭਾਈ ਮਨਦੀਪ ਸਿੰਘ ਜੀ ਮਸਤਾਨਾ ਜੀ, ਭਾਈ ਕਰਨ ਸਿੰਘ ਦੀਵਾਨਾ ਜੀ, ਭਾਈ ਰਾਹੁਲ ਸਿੰਘ ਮਰਦਾਨਾ ਜੀ ਆਪ ਜੀ ਨੂੰ ਗੁਰਬਾਣੀ ਰਾਹੀਂ ਨਿਹਾਲ ਕਰਨਗੇ। ਪਾਕਿਸਤਾਨੀ ਸਮੇਂ ਦੇ ਮੁਤਾਬਕ ਇੱਕ ਘੰਟੇ ਬਾਅਦ ਫਿਰ ਡੇਢ ਵਜੇ ਫਿਰ ਅਰਦਾਸ ਬੇਨਤੀ ਜੋਦੜੀ ਹੋਏਗੀ। ਸੋ ਹੁਣ ਇਸ ਤੋਂ ਉਪਰੰਤ ਬਾਹਰ ਬਰਾਮਦੇ ਚ ਆਪ ਜੀ ਵਾਸਤੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੈ। ਆਪ ਜੀ ਦੇ ਪਰਿਵਾਰਾਂ ਵਾਸਤੇ ਫਿਰਨੀ ਪ੍ਰਸ਼ਾਦ ਹੈ। ਤੇ ਜਦ ਥੱਲੇ ਜਾਓਗੇ ਨਾ, ਜੋ ਹੁਣ ਆਪ ਵੀ ਸੁਣਨ ਲੱਗੇ ਤਾਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝੋਗੇ। ਤੇ ਜਦ ਥੱਲੇ ਜਾਓਗੇ, ਮੇਰੀ ਰਾਈਟ ਸਾਈਡ ਤੇ ਗੁਰੂ ਘਰ ਦਾ ਸੁੰਦਰ ਲੰਗਰ ਹਾਲ ਹੈ, ਜਿੱਥੇ ਆਪ ਜੀ ਵਾਸਤੇ ਗੁਰੂ ਦਾ ਦੁੱਧ ਲੰਗਰ ਤਿਆਰ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਅੱਜ ਕਰਤਾਰਪੁਰ ਸਾਹਿਬ ਪਾਤਸ਼ਾਹ ਨੇ ਆਪਣੇ ਭਾਗਾਂ ਦੇ ਵਿੱਚ ਲੰਗਰ ਲਿਖਿਆ ਹੋਇਆ ਨਾ, ਉਹ ਆਮ ਲੰਗਰ ਨਹੀਂ ਹੈ। ਹਾਂ, ਇਹ ਸੱਚ ਹੈ ਕਿ ਆਪਾਂ ਗੁਰਸਿੱਖ ਜਿੱਥੇ ਵੀ ਲੰਗਰ ਛਕਦੇ ਹਾਂ ਗੁਰੂ ਦਾ ਹੈ, ਦਾਣਾ ਪਾਣੀ ਗੁਰੂ ਦਾ, ਟਹਿਲ ਪਾਣੀ ਗੁਰੂ ਦੇ ਸਿੱਖਾਂ ਦੀ। ਪਰ ਅੱਜ ਕਰਤਾਰਪੁਰ ਸਾਹਿਬ ਲੰਗਰ ਦੇ ਜਿਹੜੇ ਪ੍ਰਸ਼ਾਦੇ ਛਕੋਗੇ ਨਾ, ਉਹ ਪ੍ਰਸ਼ਾਦਿਆਂ ਦੀ ਕਣਕ ਮੇਰੇ ਪਾਤਸ਼ਾਹ ਦੇ ਉਹਨਾਂ ਖੇਤਾਂ ਚੋਂ ਲਈ ਜਿੱਥੇ ਅਠਾਰਾਂ ਸਾਲ ਪਾਤਸ਼ਾਹ ਨੇ ਹਲ ਵਾਹੇ।
ਵਾਹਿਗੁਰੂ।
ਤੇ ਜਿਹੜਾ ਜਲ ਛਕੋਗੇ ਉਹਨਾਂ ਖੂਹਾਂ ਦਾ ਹੈ ਜਿਨ੍ਹਾਂ ਖੂਹਾਂ ਤੋਂ ਪਾਤਸ਼ਾਹ ਨੇ ਆਪਣੇ ਖੇਤਾਂ ਨੂੰ ਪਾਣੀ ਦਿੱਤਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਤੋਂ ਉਪਰੰਤ ਅਗਰ ਕਿਸੇ ਮੇਰੇ ਵੀਰ ਨੇ, ਮੇਰੀ ਭੈਣ ਨੇ ਜਾਂ ਮਿੱਤਰ ਪਿਆਰੇ ਨੇ, ਕਿਸੇ ਸੰਗਤ ਨੇ ਕਰਤਾਰਪੁਰ ਸਾਹਿਬ ਵਿਖੇ ਅਰਦਾਸ ਕਰਵਾਉਣ ਦਾ ਆਖਿਆ ਹੋਵੇ ਤੇ ਬਾਹਰ ਕੜਾਹ ਪ੍ਰਸ਼ਾਦ ਦੇ ਕੋਲ ਸੇਵਾਦਾਰ ਵੀਰ ਬੈਠੇ ਨੇ, ਨਾਮ ਲਿਖਵਾ ਕੇ ਅਰਦਾਸ ਕਰਾ ਸਕਦੇ ਹੋ। ਜਿਵੇਂ ਕਿ ਆਪਾਂ ਗੁਰਬਾਣੀ ਚ ਪੜ੍ਹਦੇ ਹਾਂ, ਬਿਰਥੀ ਕਦੇ ਨਾ ਹੋਵੇ ਜਗ ਕੀ ਅਰਦਾਸ, ਨਾਨਕ ਜੋਰ ਕਦੇ ਪਿਤਾ ਪੂਰਨ ਅਰਦਾਸ। ਸੋ ਬਾਹਰ ਆਪਣੀ ਅਰਦਾਸ ਵੀ ਕਰਵਾ ਸਕਦੇ ਹੋ, ਨਾਮ ਲਿਖਵਾ ਸਕਦੇ ਹੋ।
ਲੱਗਾ ਹੋਇਆ।
ਇਸ ਤੋਂ ਉਪਰੰਤ ਗੁਰੂ ਘਰ ਦੇ ਬਾਰੇ ਹੋਰ ਕੋਈ ਪੁੱਛਣਾ ਹੋਵੇ, ਕੋਈ ਜਾਣਕਾਰੀ ਲੈਣੀ ਹੋਵੇ ਤੇ ਦਾਸ ਨੂੰ ਪੁੱਛ ਸਕਦੇ ਹੋ, ਦਾਸ ਨੂੰ ਦੱਸ ਸਕਦੇ ਹੋ, ਜਾਂ ਗੁਰੂ ਘਰ ਦੇ ਪ੍ਰਬੰਧਕਾਂ ਦੇ ਬਾਰੇ ਆਪ ਦਾ ਕੋਈ ਸੁਝਾਅ ਹੋਵੇ ਜੋ ਵੀ ਆਪ ਜੀ ਦੱਸ ਸਕਦੇ ਹੋ। ਸੋ ਹੁਣ ਇੱਕ ਘੰਟੇ ਵਾਸਤੇ ਕਰਤਾਰਪੁਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਮਨਦੀਪ ਸਿੰਘ ਮਸਤਾਨਾ ਜੀ, ਕਰਨ ਸਿੰਘ ਦੀਵਾਨਾ ਜੀ ਔਰ ਰਾਹੁਲ ਸਿੰਘ ਮਰਦਾਨਾ ਜੀ, ਜੋ ਕਿ ਗੁਰੂ ਘਰ ਦੇ ਬਹੁਤ ਲਾਡਲੇ ਰਾਗੀ ਹਨ, ਉਹ ਆਪ ਜੀ ਗੁਰਬਾਣੀ ਰਾਹੀਂ ਨਿਹਾਲ ਕਰਨਗੇ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਲਾ ਆਉ ਜਾਉ ਵੇਲਾ ਆਉ ਬਲ ਜਾਉ ਵੇਲਾ।
ਬਣਾਉਣੀ ਆ ਤੁਹਾਡੀ ਕਿ ਫੋਟੋ ਖਿੱਚ ਰਿਹਾ ਬਣਾ ਲਓ। ਚੱਲੀ ਜਾਂਦੀ ਆ।
ਸਫਲ ਮੂਰਤ ਸਫਲ ਉਹ ਕਰੀ ਜਿਤ ਰਸਨਾ।
ਉਜਰੇ ਹਰ ਘੜੀ। ਸਫਲ ਮੂਰਤ ਉਹ ਘੜੀ, ਜਿਤ ਰਸਨਾ ਉਜਰੇ ਹਰ ਘੜੀ, ਜਿਤ ਰਸਨਾ ਉਜਰੇ ਹਰ ਘੜੀ। ਜਿਤ ਮੇਰਾ ਮਨ ਜਪੈ ਹਰ ਨਾਮ, ਜਪੈ ਹਰ ਨਾਮ। ਜਿਤ ਮੇਰਾ ਮਨ ਜਪੈ ਹਰ ਨਾਮ, ਜਪੈ ਹਰ ਨਾਮ। ਉਹ ਵੇਲਾ ਆਪ ਜਾਨ, ਵੇਲਾ ਆਪ ਜਾਨ, ਉਹ ਵੇਲਾ। ਸਫਲ ਉਹ ਮੂਰਤ ਸੰਤ ਨਮਸਕਾਰ, ਚਰਨ ਪੁਨੀਤ ਤੁਝੈ ਹਰ ਮਾਰ। ਸਫਲ ਮਾਤਾ ਸੰਤ ਨਮਸਕਾਰ।
ਕੱਟੀ ਨਹੀਂ ਨਾਲ ਉਧਰ ਕੀ ਕਰਦੇ ਆ?
ਮਾਤਾ।